ਮੈਚ ਬੜਾ ਚੋਟੀ ਦਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ। ਇਹ ਲਾਸਟ ਕੁਆਟਰ ਫਾਈਨਲ ਮੈਚ ਹੈ, ਇਸ ਤੋਂ ਬਾਅਦ ਪਹਿਲਾ ਸੈਮੀਫਾਈਨਲ। ਜਲਦੀ ਦੇ ਨਾਲ ਹੀ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਇਹ ਰਾਏ ਧਰਾਣੇ ਵਾਲਾ ਗੋਗੋ ਹੈ ਮੇਰੇ ਵੀਰੋ, ਇੱਕ ਰੁੜਕੀ ਵਾਲਾ ਗੋਗੋ ਜਿਹਦੀ ਜੋੜੀ ਕਹਿੰਦੇ ਵੀ ਬਿੱਟੂ ਦਗਾਲ ਦੇ ਨਾਲ ਪ੍ਰਸਿੱਧ ਮੰਨੀ ਗਈ। ਲੱਗਿਆ ਪਿਆ ਜ਼ੋਰ ਇਸ ਵੇਲੇ। ਆਓ ਸਾਹਮਣੇ ਬਈ ਤਾੜੀਆਂ ਵਾਰੇ, ਇਹ ਦਿਉਰੇ ਵਾਲਾ ਬਿੰਦਰ ਹੈ, ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰ ਗਿਆ ਹੈ। ਜਰਗੜੀ ਤੇ ਚੱਠਾ ਗੋਬਿੰਦਪੁਰਾ, ਇਹ ਟੀਮਾਂ ਬਿਨਾਂ ਕਿਸੇ ਦੇਰੀ ਤੇ ਗਰਾਊਂਡ ਦੇ ਵਿੱਚ ਆ ਜਾਣ। ਇਹ ਕਾਲਾ ਪੁਲਸੀਆ ਇਸ ਵੇਲੇ ਖੇਡ ਮੈਦਾਨ ਅੰਦਰ ਬੱਬੂ ਖੰਨੇ ਵਾਲਿਆ, ਚੱਕ ਲਾ ਮਾਈਕ। ਇਹ ਮਾਮੂਪੁਰੀਆ ਦੁੱਲਾ ਇਸ ਵੇਲੇ ਖੇਡ ਮੈਦਾਨ ਅੰਦਰ।
ਦੁੱਲਾ ਵਾਧਾ ਹੋਇਆ ਕਹਿੰਦੇ ਦੁੱਲੇ ਦੀ ਮਾਮੂ ਪਰਿਵਾਰ ਦੀ ਰੇਡ ਪੈਣ ਲੱਗੀ ਹੈ ਖੇਡ ਦੇ ਮੈਦਾਨ ਦੇ ਵਿੱਚ ਕਿ ਰਾਹ ਦੇ ਵਿੱਚ ਬੈਠੀ ਹੋਣੀ ਬੋਲੀ ਜਾਣ ਕੇ ਉਹ ਮੈਨੂੰ ਦੁੱਲਿਆ ਵੇ ਟੋਕਰਾ ਚਕਾਈ ਆਣ ਕੇ। ਕਦੇ ਬੱਗਿਆਂ ਵਾਲੇ ਦੀ ਗੱਲ, ਕਦੇ ਸੁਰਖਪੁਰੀਏ ਦੀ ਗੱਲ ਵੱਖਰੀ, ਪਰ ਸਾਹਮਣੇ ਵੇਖਾਂਗੇ ਕਹਿੰਦੇ ਰੱਤਾ ਥੇ ਵਾਲੇ ਕੁਲਵਿੰਦਰ ਦੇ ਨਾਲ ਕਰਕੇ ਟੱਚ ਦੁੱਲਾ ਆਪਣੀ ਟੀਮ ਦੇ ਇਸੇ ਨੰਬਰ ਦਾ ਵਾਧਾ ਕਰਦਾ ਹੋਇਆ ਹੈ। ਅਗਲੀ ਕਬੱਡੀ ਹਾਂ ਨੌਜਵਾਨ ਕਹਿੰਦੇ ਜਾਦੂ ਦੇ ਪਿੰਡ ਦਾ ਹੈ ਮੇਰੇ ਵੀਰੋ, ਇਹਦੇ ਨੌਜਵਾਨ ਦੇ ਪਿੰਡ ਦੇ ਕਹਿੰਦੇ ਬੋੜਾਂ ਵਾਲੀ ਜਾਦੂ ਨੇ ਤਕੜੀ ਖੇਡ ਖੇਡੀ, ਚਰਚੇ ਕਹਿੰਦੇ ਮੁੰਡੇ ਨੇ ਯੂਰਪ ਦੇ ਮੈਦਾਨਾਂ ਵਿੱਚ ਵੀ ਕਰਵਾਏ, ਪਰ ਸਾਹਮਣੇ ਵੇਖਾਂਗੇ ਕਹਿੰਦੇ ਉਹ ਬਿੱਲਾ ਜਲਾਲ ਵਾਲਿਆ ਬਿੱਲਾ ਮੇਲਾ ਲੁੱਟਣ ਨੂੰ ਫਿਰਦਾ ਪਿੰਡ ਘੁਮਾਣਾ ਦਾ। ਆਓ ਸਾਹਮਣੇ ਏ ਬੱਲੇ ਬੱਲੇ ਤਾੜੀਆਂ ਮਾਰ ਦੋ ਜ਼ੋਰਦਾਰ ਬਿੱਲੇ ਦੇ ਲਈ।
ਵਾਹ ਬਿੱਲਿਆ। ਉਧਰ ਪ੍ਰੀਤਮ ਪ੍ਰਧਾਨ ਦੁਨੀਆ ਦਾ ਵੱਡਾ ਮੱਲ ਬੈਠਾ ਹੈ, ਜਿਹਦਾ ਪੁੱਤਰ ਕਹਿੰਦੇ ਕਬੱਡੀ ਦਾ ਅੱਜ ਦੇ ਸਮੇਂ ਦਾ ਕਹਿੰਦੇ ਟੌਪ ਦਾ ਮੱਲ ਹੈ, ਸੁਲਤਾਨ ਦਾ ਬਾਪੂ ਅੱਜ ਦੇ ਮੇਲੇ ਤੇ ਚੇਚੇ ਤੌਰ ਤੇ ਆਇਆ ਹੋਇਆ ਹੈ, ਜੀਆਂ ਨੂੰ ਆਖਦੇ ਆ। ਲਓ ਸਾਹਮਣੇ ਅਗਲੀ ਕਬੱਡੀ, ਇਹ ਬਨੂੜ ਵਾਲਾ ਸੁੱਖਾ ਇਸ ਵੇਲੇ ਵਧਿਆ ਹੋਇਆ ਹੈ। ਇੱਕ ਪਾਸੇ ਕਹਿੰਦੇ ਨੌਜਵਾਨ ਬਛਵਾਣੀਆਂ ਖੁਸ਼ੀ ਹੈ। ਆਓ ਸਾਹਮਣੇ ਮੁਕਾਬਲਾ ਦੋ ਨੰਬਰ ਤੋਂ ਕੁਲਵਿੰਦਰ, ਪਰ ਇਹ ਜੰਜੂਆ ਰੱਤੇ ਥੇ ਵਾਲਾ ਨੌਜਵਾਨ ਸੋਹਣ ਹੋਣੀ ਪੁੱਜਦੇ ਆ। ਗੁਰਮੇਲ ਸਿੰਘ ਜੀ ਪ੍ਰਧਾਨ ਦੀ ਇਸ ਖੇਡ ਕਲੱਬ ਦੇ ਲਈ ਬਹੁਤ ਵੱਡੀ ਦੇਣ ਹੈ। ਜਰਗੜੀ ਤੇ ਚੱਠਾ ਗੋਬਿੰਦਪੁਰਾ, ਇਹ ਟੀਮਾਂ ਬਿਨਾਂ ਕਿਸੇ ਦੇਰੀ ਦੇ ਗਰਾਊਂਡ ਦੇ ਵਿੱਚ ਆ ਜਾਣ। ਰਾਏ ਧਰਾਣੇ ਵਾਲੇ ਗੋਗੋ ਦੀ ਪਈ ਹੋਈ ਰੇਡ, ਇੱਕ ਪਾਸੇ ਉੱਚਾ ਲੰਮਾ ਕੱਦ, ਇਹ ਹੈਪੀ ਦੌਣ ਵਾਲਾ ਮੇਰੇ ਮਿੱਤਰੋ, ਬੱਲੇ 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 ਬੱਲੇ, ਭਰ ਗਿਆ ਬਗੜਾ, ਕਰ ਗਿਆ ਕਮਾਲ। ਹੈਪੀ ਦਾ ਜੱਫਾ ਸਿਰੇ ਦਾ ਬਈ। ਘੁਮਾਣ ਵਾਲਿਓ ਜੇ ਮੈਚ ਵਧੀਆ ਲੱਗ ਰਿਹਾ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਇਹਨਾਂ ਖਿਡਾਰੀਆਂ ਦੇ ਲਈ, ਬੜੇ ਚੋਟੀ ਚੋਟੀ ਦੇ ਮੈਚ। ਲਓ ਦੁੱਲੇ ਦੀ ਅਗਲੀ ਕਬੱਡੀ ਮਾਮੂਪੁਰੀਏ ਦੀ ਖੇਡ ਮੈਦਾਨ ਦੇ ਵਿੱਚ ਪੈਣ ਜਾ ਰਹੀ ਹੈ। ਲੈ ਵੀ ਬੱਬੂ ਜਰਗੜੀ ਤੇ ਚੱਠਾ ਗੋਬਿੰਦਪੁਰਾ ਬੁਲਾ ਲਈ ਜਲਦੀ ਦੇ ਨਾਲ।
ਵਾਹ ਜੀ ਵਾਹ, ਬਹੁਤ ਟੌਪ ਦਾ ਮੈਚ ਆ ਵੀ ਤੇ ਕਹਿੰਦੇ ਮੈਚ ਅਗਲਾ ਵੀ ਚੋਟੀ ਦਾ, ਪਰ ਹੁਣ ਵੇਖਾਂਗੇ ਦੁੱਲੇ ਦੀ ਟੱਕਰ ਕਹਿੰਦੇ ਨੌਜਵਾਨ ਕੁਲਵਿੰਦਰ ਰੱਤਾ ਥੇ ਵਾਲਾ ਕਿਹੋ ਜੀ ਕਰੂ ਗੱਲ ਵੱਖਰੀ, ਜਾਂ ਤੇ ਨਹੀਂ ਢੇਰੀਆਂ ਦੇ ਲਾਗੇ ਜਾ ਕੇ ਹੋਇਆ ਖੜਕਾ ਦੜਕਾ। ਤੇ ਆਹ ਵੇਖੋ ਨੱਚਦਾ ਫਿਰਦਾ ਕਹਿੰਦੇ ਮਾਮੂ ਫਰੀਆ ਦੁੱਲਾ, ਨੰਬਰ ਦਾ ਵਾਧਾ ਕਹਿੰਦੇ ਕਰਦਾ ਹੋਇਆ ਆਪਣੀ ਟੀਮ ਦੇ ਲਈ। ਹੋਰ ਅਗਲੀ ਕਬੱਡੀ ਕਹਿੰਦੇ ਆਹ ਨੌਜਵਾਨ ਰਘਵੀਰ ਸਿੰਘ ਕਹਾਰ ਦੀ ਟੀਮ ਦੇ ਲਈ, ਇਹ ਕਹਿੰਦੇ ਸਾਡੇ ਛੋਟੇ ਵੀਰ ਕੈਨੀ ਬਿਰਕ ਦੀ ਟੀਮ ਦੇ ਲਈ, ਬਾਈ ਬਾਜ ਉਹਨਾਂ ਦੀ ਟੀਮ ਲਈ ਖੇਡਿਆ ਯੂਰਪ ਦੇ ਮੈਦਾਨਾਂ ਦੇ ਵਿੱਚ। ਪਰ ਸਾਹਮਣੇ ਹੋ ਮੈਨੂੰ ਲੱਗਦਾ ਇਸ ਵੇਲੇ ਕਹਿੰਦੇ ਮੁੰਡਾ ਇਹ ਦਿਉਰੇ ਵਾਲਾ ਲੱਗਦਾ ਮੈਨੂੰ ਜਲਾਲ ਵਾਲਿਆ, ਦਿਉਰੇ ਵਾਲਾ ਗੱਭਰੂ ਕਹਿੰਦੇ ਕਰਦਾ ਟਰਾਈ, ਪਰ ਬੋੜਾ ਮਲੀਆ ਕੁਲਵੀਰ ਆਪਣੀ ਟੀਮ ਦੇ ਸੇ ਨੰਬਰ ਦਾ ਵਾਧਾ ਕਰਦਾ ਹੋਇਆ ਮੇਰੇ ਵੀਰੋ। ਕਿ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ ਦੇਖਦੇ ਨੇ ਲੋਕੀ ਅੱਜ ਖੜ ਖੜ ਕੇ, ਕੌਣ ਖਿੱਚੂ ਗਿੱਟੇ, ਕੌਣ ਪਾਊਗਾ ਕਬੱਡੀ ਅੱਜ ਝੁਕ ਝੁਕ ਕੇ। ਜਿਹਦੇ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ, ਉਹਨੇ ਜਾਣਾ ਅੱਜ ਘੁਮਾਣਾ ਦਾ ਕਬੱਡੀ ਕੱਪ ਜਿੱਤ ਕੇ। ਲਓ ਕਹਿੰਦੇ ਪੈਂਦੀ ਰੇਡ ਦੇ ਉੱਪਰ ਸਾਹਮਣੇ ਵੇਖਾਂਗੇ ਕੀ ਇਸ਼ਾਰਾ।
ਘੁਮਾਣਾ ਦਾ ਇਲਾਕਾ, ਲਓ ਸਾਹਮਣੇ ਵੇਖਦਾ ਵੀ ਘੁਮਾਣਾ ਪਿੰਡ ਹੈ। ਖੁਸ਼ੀ, ਇਹ ਬੱਛੋਆਣੇ ਵਾਲਾ ਖੁਸ਼ੀ ਹੈ ਔਰ ਚੜ ਗਿਆ ਕਿਸੇ ਖੇਡ ਪ੍ਰਮੋਟਰ ਦੀ ਕਹਿੰਦੇ ਨਿਗਾਹ ਦੇ ਵਿੱਚ, ਤੇ ਇਹ ਨੌਜਵਾਨ ਵਿਦੇਸ਼ਾਂ ਦੇ ਵਿੱਚ ਜ਼ਰੂਰ ਖੇਡੂਗਾ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਆਹ ਇਲਾਕੇ ਦੀ ਵੀ ਖੇਡ ਕਬੱਡੀ ਨੂੰ ਬਹੁਤ ਵੱਡੀ ਦੇਣ ਹੈ ਯੂਰਪ ਦੇ ਵਿੱਚ। ਚਾਹੇ ਗੁਰਵਿੰਦਰ ਲਾਲੀ ਜੀ ਹੋਣੀ ਹੈ, ਲਾਲੀ ਬਾਜਵਾ ਜੀ ਹੋਣਾ ਦੀ ਸ਼ੇਰੇ ਪੰਜਾਬ ਆਜ਼ਾਦ ਕਬੱਡੀ ਕਲੱਬ ਇਸ ਸਾਲ ਕਹਿੰਦੇ ਚੈਂਪੀਅਨ ਬਣੀ ਹੈ। ਚਾਹੇ ਕਹਿੰਦੇ ਰਿੰਕੂ ਸਮਰੇ ਹੋਣਾ ਦੀ ਗੱਲ ਹੈ, ਉਹਨਾਂ ਦੀ ਰਾਇਲ ਸਪੋਰਟਸ ਕਲੱਬ ਦਾ ਵੱਡਾ ਪ੍ਰਦਰਸ਼ਨ ਹੈ। ਆਓ ਸਾਹਮਣੇ ਪਈ ਹੋਈ ਰੇਡ, ਇੱਕ ਪਾਸੇ ਲੱਗਿਆ ਪਿਆ ਜ਼ੋਰ ਗੋਗੋ ਦੀ ਕਬੱਡੀ ਤੇ ਇਹ ਬਿੰਦਰ ਦਿਉਰੇ ਵਾਲਾ, ਇਹ ਬਿੰਦਰ ਦਿਉਰੇ ਵਾਲਿਆ ਆਹ ਸਿਰਾ ਕਰਵਾ ਦਿੱਤਾ ਨੌਜਵਾਨ। ਕਮਾਲ ਹੋ ਗਈ ਖੇਡ ਮੈਦਾਨ ਦੇ ਵਿੱਚ, ਲੱਗਦਾ ਤਕੜਾ ਜੱਫਾ ਕਿ ਰੇਡਾਂ ਭਾਵੇਂ ਲੱਖ ਪੈਂਦੀਆਂ ਪਰ
ਪਰ ਗੱਲ ਜੱਫਿਆਂ ਤੇ ਮੁੱਕਣੀ। ਰੇਡਾਂ ਭਾਵੇਂ ਲੱਖ ਪੈਂਦੀਆਂ ਪਰ ਗੱਲ ਜੱਫਿਆਂ ਤੇ ਮੁੱਕਣੀ। ਲੈ ਵੀ ਕਾਲੇ ਵੀ ਇਸ ਤੋਂ ਪਹਿਲਾ ਵਾਲਾ ਨੰਬਰ, ਹਾਂ ਪਹਿਲਾ ਵਾਲਾ ਨੰਬਰ ਜਿਹੜਾ ਕਹਿੰਦੇ ਹੋਲਡ ਹੈ, ਜਿਹੜੇ ਬਾਹਰ ਸਾਡੇ ਅਫੀਸ਼ੀਅਲ ਨੇ ਪਲੀਜ਼ ਉਹ ਡਿਕਲੇਅਰ ਕਰ ਦੇਣ ਇਸ ਤੋਂ ਜਿਹੜਾ ਪਹਿਲਾ ਇਧਰ ਨੰਬਰ ਰੇਡ ਪਈ ਸੀ ਰੱਤਾ ਥੇਹ ਵਾਲੀ ਟੀਮ ਦੇ ਉੱਪਰ। ਹੋ ਕਹਿੰਦੇ ਦੁੱਲਾ ਵਾਧਾ ਹੋਇਆ ਰੇਡ ਪਾਉਣ ਦੀ ਇੱਕ ਕੰਨੀ ਤੇ ਕਹਿੰਦੇ ਨੌਜਵਾਨ ਕੁਲਵਿੰਦਰ ਵਰਗੇ, ਪਰ ਹਾਂ ਨੌਜਵਾਨ ਕਹਿੰਦੇ ਜੰਜੂਆ ਰੱਤਾ ਥੇਹ ਵਾਲਾ ਕਹਿੰਦੇ ਕਮਾਲ ਕਰੂ ਜਾਂ ਤੇ ਨਹੀਂ। ਕਦੇ ਪਾਕਿਸਤਾਨ ਵਾਲੇ ਜਲਾਲ ਵਾਲਿਆ ਜੰਜੂਏ ਤੇ ਬੱਟ ਦੀਆਂ ਗੱਲਾਂ ਚੱਲੀਆਂ ਕਬੱਡੀ ਦੇ ਵਿੱਚ।
ਛੋਟਾ ਜੰਜੂਆ ਤੇ ਵੱਡਾ ਜੰਜੂਆ, ਹਮਾਦ ਜਵੇਦ ਜੰਜੂਏ ਤੋਂ ਬਾਅਦ ਮੁਸ਼ਰਫ ਜਵੇਦ ਜੰਜੂਏ ਦਾ ਨਾਂ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਪ੍ਰਸਿੱਧ ਹੈ। ਇਸ ਮੇਰੇ ਵੀਰੋ ਹੁਣ ਵੀ ਕਹਿੰਦੇ ਪਾਕਿਸਤਾਨ ਦੇ ਬਹੁਤ ਸਾਰੇ ਖਿਡਾਰੀ, ਪਰ ਆਉਣ ਵਾਲੀ ਉਨੱਤੀ ਤਰੀਕ ਨੂੰ, ਸੌਰੀ ਉੱਨੀ ਤਰੀਕ ਨੂੰ, ਉੱਨੀ ਨਵੰਬਰ ਨੂੰ ਸ਼੍ਰੀ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਵੱਡਾ ਸ਼ੋਅ ਮੈਚ ਜਿਹੜਾ ਹੈ ਇੰਡੀਆ ਪਾਕਿਸਤਾਨ ਦੀ ਟੀਮ ਦਾ ਹੋਣ ਜਾ ਰਿਹਾ ਹੈ, ਔਰ ਉਹ ਵੀ ਇਤਿਹਾਸਕ ਮੈਚ ਜਿਹੜਾ ਮੇਰੇ ਵੀਰੋ ਖੇਡਿਆ ਜਾਣਾ ਹੈ। ਉੱਨੀ ਨਵੰਬਰ ਦਾ ਦਿਨ ਹੋਵੇਗਾ, ਵੱਡੀਆਂ ਟੀਮਾਂ ਦੋਨੋਂ ਮੁਲਕਾਂ ਦੀਆਂ ਖੇਡਣਗੀਆਂ। ਲਓ ਸਾਹਮਣੇ ਸੁੱਖੇ ਦੀ ਪਈ ਹੋਈ ਰੇਡ ਔਰ ਦੂਜੇ ਪਾਸੇ ਕੁਲਵਿੰਦਰ ਰੱਤਾ ਥੇ ਪਿੰਡ ਰਤੀਏ ਦਾ ਏਰੀਆ, ਪਰ ਸਾਹਮਣੇ ਵੇਖਣਾ ਵੀ ਬਨੂੜ ਵਾਲਾ ਸੁੱਖਾ ਇਸ ਵੇਲੇ ਲੱਖਾਂ ਜਾਂ ਅੰਕ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਹੈ। ਜਰਗੜੀ ਤੇ ਚੱਠਾ ਗੋਬਿੰਦਪੁਰਾ ਅਗਲੇ ਮੁਕਾਬਲੇ ਦੀਆਂ ਟੀਮਾਂ ਬਿਨਾਂ ਕਿਸੇ ਦੇਰੀ ਤੇ ਗਰਾਊਂਡ ਦੇ ਵਿੱਚ ਆ ਜਾਣ। ਬੱਬੂ ਨੇ ਦੱਸਿਆ ਵੀ Punjab sports club Paris France ਦੀ ਟੀਮ ਵੱਲੋਂ ਕੁਲਵੀਰ ਬੋੜਾ ਵਾਲੀਏ ਨੇ ਸਿਰੇ ਦਾ ਪ੍ਰਦਰਸ਼ਨ ਕੀਤਾ, ਟੀਮ ਦਾ ਪ੍ਰਦਰਸ਼ਨ ਟੌਪ ਦਾ ਰਿਹਾ। ਔਰ ਦੂਜੇ ਪਾਸੇ ਕਹਿੰਦੇ ਭਰ ਗਿਆ ਬਗਲਾ, ਲੱਗਦਾ ਤਕੜਾ ਜ਼ੋਰ ਮੇਰੇ ਮਿੱਤਰੋ, ਮੈਨੂੰ ਲੱਗਦਾ ਵੀ ਆਓ ਸਾਹਮਣੇ, ਆਓ ਸਾਹਮਣੇ ਬਿੱਲਾ, ਬਿੱਲਾ ਬਨੂੜ ਵਾਲਾ ਆਓ ਬਣਾ ਗਿਆ ਦੁਨੀਆ ਘੁਮਾਣਾ ਦੇ ਵਿੱਚ ਤਾੜੀਆਂ ਮਰਵਾਉਣ ਦੇ ਲਈ ਦਰਸ਼ਕਾਂ ਨੂੰ ਮਜਬੂਰ ਕਰਦੇ ਆ। ਬਾ ਆਓ ਬਿੱਲਿਆ, ਇਹ ਤਿੰਨ ਭਰਾ ਖੇਡਦੇ ਨੇ, ਬਿੱਲਾ, ਅੰਬਾ ਤੇ ਸੁੱਖਾ। ਆਉਣ ਵਾਲੇ ਸਮੇਂ 'ਚ ਵੱਡੀਆਂ ਉਮੀਦਾਂ ਨੇ, ਸੱਚੇ ਪਾਤਸ਼ਾਹ ਮਿਹਰ ਕਰੇ। ਲੈ ਵੀ ਸੱਤ ਝਨੇੜੀ ਵਾਲਾ ਸਾਹ ਮੁੰਡੇ ਨੂੰ। ਲਓ ਅਗਲੀ ਕਬੱਡੀ ਦੁੱਲੇ ਦੀ।
ਕੋਟਲੀ ਦੀ ਟੀਮ ਲਈ ਇਹ ਨੌਜਵਾਨ ਕਹਿੰਦੇ ਖੇਡਦਾ ਰਿਹਾ ਪਵਿੱਤਰ, ਸਾਡਾ ਬੜਾ ਪੁਰਾਣਾ ਸਾਥੀ। ਪਰ ਅਗਲੀ ਕਬੱਡੀ ਵਿੱਚ ਇਹ ਦੁੱਲਾ ਵਾਧਾ ਹੋਇਆ ਪਾਉਣ ਦੇ ਲਈ।
ਬੱਬੂ ਜੀ,
ਹਾਂਜੀ,
ਆ ਰਾਊ ਮਾਜਰੇ ਸਰਪੰਚ ਸਾਹਿਬ ਜੀ, ਸਾਡੇ ਗੁਰਸੱਜਣ ਸਿੰਘ ਜੀ ਪ੍ਰਧਾਨ ਸਾਹਿਬ ਨੂੰ ਮਿਲਿਆ, ਰਾਊ ਮਾਜਰੇ ਸਰਪੰਚ, ਮਿਹਰਬਾਨੀ ਜੀ।
ਬਹੁਤ ਬਹੁਤ ਧੰਨਵਾਦ ਹੈ। ਪੰਜਾਬ ਦੇ ਅੰਦਰ ਵੱਖੋ ਵੱਖਰੀਆਂ ਕਹਿੰਦੇ ਚੋਣਾਂ ਹੋਈਆਂ, ਪਰ ਘੁਮਾਣਾ ਪਿੰਡ ਦੀ ਪੰਚਾਇਤ ਸਰਬਸੰਮਤੀ ਦੇ ਨਾਲ ਚੁਣੀ ਗਈ ਹੈ। ਇਹ ਵਧੀਆ ਉਪਰਾਲਾ। ਲਓ ਸਾਹਮਣੇ ਖੁਸ਼ੀ ਕਮਾਲ ਕਰ ਗਿਆ ਖੁਸ਼ੀ। ਦੁੱਗਾ ਤੋਂ ਬਾਅਦ ਕਹਿੰਦੇ ਖੁਸ਼ੀ ਕੜਿਆਣੇ ਦਾ ਨਾਮ ਆਉਣ ਵਾਲੇ ਸਮੇਂ ਦੇ ਵਿੱਚ ਬਛਵਾਣੀ ਖੁਸ਼ੀ ਦਾ ਨਾਮ ਜਿਹੜਾ ਹੈ ਉਹ ਪ੍ਰਸਿੱਧ ਹੋਵੇਗਾ, ਸੱਚੇ ਪਾਤਸ਼ਾਹ ਮਿਹਰ ਕਰਨ। ਲੈ ਵੀ ਬੱਬੂ ਖੰਨੇ ਵਾਲਿਆ, ਪੁੱਛ ਮੁੰਡੇ ਤੋਂ ਨਾਂ ਕੀ ਹੈ। ਆਹ ਲਾਲ ਜੀ ਰੰਗ ਨਿੱਕਰ ਦੇ ਵਿੱਚ ਇਸ ਵੇਲੇ ਨਵਾਂ ਜਿਹਾ ਖਿਡਾਰੀ ਪਾਉਂਦਾ ਰੇਡ। ਆਓ ਸਾਹਮਣੇ ਬਿੰਦਰ, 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 ਦਿਉਰੇ ਵਾਲਾ ਬਿੰਦਰ ਕਰ ਗਿਆ ਕਮਾਲ, ਲਾ ਗਿਆ ਤਕੜਾ ਜੱਫਾ ਆਪਣੀ ਟੀਮ ਦੇ ਲਈ।
ਲਵਲੀ ਲਵਲੀ
ਮੇਰੇ ਵੀਰੋ, ਲੱਖਾਂ 'ਚ ਪਾਉਣ ਦਾ ਵਾਅਦਾ ਕਰ ਗਿਆ। ਚੱਠਾ ਗੋਬਿੰਦਪੁਰਾ ਤੇ ਜਰਗੜੀ ਦੀਆਂ ਟੀਮਾਂ ਜਿਹੜੀਆਂ ਤਿਆਰ ਰਹਿਣ। ਆ ਅਮਨ ਜੀ, ਇੱਕ ਬੇਨਤੀ ਹੈ ਵੀ ਇੱਥੇ ਤੁਹਾਡੇ ਕੋਲੇ ਥੋੜਾ ਰਸ਼ ਜ਼ਿਆਦਾ ਹੈ ਔਰ ਥੋੜਾ ਆਪਾਂ ਵੀਰਾਂ ਨੂੰ ਬੇਨਤੀ ਕਰਦੇ ਹੋ, ਰਣਜੀਤ ਸਿੰਘ ਜੀ ਸ਼ਾਂਤਪੁਰ ਵਾਲਿਓ, ਇੱਥੋਂ ਤੁਰ ਫਿਰ ਕੇ ਮਾੜਾ ਜਿਹਾ ਵੀਰਾਂ ਨੂੰ ਕਰਦੇ ਹੋ ਬੇਨਤੀ ਵੀ ਕਿਉਂਕਿ ਪਿੱਛੇ ਜਿਹੜੀ ਸੰਗਤ ਬੈਠੀ ਹੈ ਉਹਨਾਂ ਨੂੰ ਕਬੱਡੀ ਸਹੀ ਦਿਸਣੀ ਚਾਹੀਦੀ ਹੈ। ਲਓ ਬਛਵਾਣੀਆਂ ਖੁਸ਼ੀ ਫੇਰ ਕਮਾਲ ਕਰ ਗਿਆ, ਲਾ ਕੇ ਤਕੜਾ ਜੱਫਾ। ਚੱਲ ਵੀ ਗੋਗੋ, ਪਾ ਵੀ ਕਬੱਡੀ ਨੌਜਵਾਨ।
ਵਾਹ ਜੀ ਵਾਹ, ਗੋਗੋ ਵਾਧਾ ਹੋਇਆ ਰੇਡ ਪਾਉਣ ਦੇ ਲਈ, ਕਦੇ ਇੱਧਰ ਜੱਫਾ ਕਦੇ ਉੱਧਰ ਜੱਫਾ। ਹੁਣ ਕੰਨੀ ਦੇ ਉੱਪਰ ਕਹਿੰਦੇ ਹੈਪੀ ਲੱਗਿਆ ਹੋਇਆ ਮੁੰਡਾ ਦੌਣ ਕਲਾਂ ਦੀ ਧਰਤੀ ਦਾ। ਦੁੱਗ ਦੁੱਗ ਉੱਨੀ ਤਰੀਕ ਨੂੰ ਕਹਿੰਦੇ ਪਿੰਡ ਦੇ ਮੇਲੇ ਤੇ ਮਨਿੰਦਰ ਅਮਰੀਕਾ ਵਾਲੇ ਵੱਲੋਂ ਦਿੱਤਾ ਜਾਣਾ ਹੈ। ਪਰ ਸਾਹਮਣੇ ਵੇਖਾਂਗੇ ਕਹਿੰਦੇ ਗੋਗੋ ਤੇ ਬਿੱਲਾ, ਕਦੇ ਉੱਤੇ ਕਦੇ ਥੱਲੇ, ਕਦੇ ਸੱਜੇ ਕਦੇ ਖੱਬੇ। ਹੋ ਬੱਲੇ ਬੱਲੇ, ਖੜਕਾ ਦੜਕਾ ਖੜਕਾ ਦੜਕਾ। ਪਰ ਸਾਹਮਣੇ ਵੇਖਾਂਗੇ ਕਹਿੰਦੇ ਗੋਗੋ ਆਪਣੀ ਟੀਮ ਦੇ ਲਈ ਹਾਂ ਲੱਖਾਂ ਦੇ ਨੰਬਰ ਦਾ ਵਾਧਾ ਕਰਦਾ ਹੋਇਆ ਹੈ। ਰਣਜੀਤ ਬਾਈ ਸ਼ਾਨਪੁਰ ਵਾਲਾ ਦੱਸ ਕੇ ਗਿਆ ਹੈ, ਜਿਹੜਾ ਪਹਿਲਾਂ ਰੁਪਿੰਦਰ ਨੰਬਰ ਇੱਕ ਹੋਲਡ ਸੀ, ਉਹ ਨੰਬਰ ਜਿਹੜਾ ਰੇਡਰ ਨੂੰ ਦਿੱਤਾ ਗਿਆ ਜੀ। ਦੋਨੋਂ ਟੀਮਾਂ ਦੇ ਖਿਡਾਰੀ ਜਿਹੜੇ ਇਹ ਨੋਟ ਕਰ ਲੈਣ, ਉਹ ਪੁਆਇੰਟ ਜਿਹੜਾ ਰੇਡਰ ਦੇ ਹਿੱਸੇ। ਦੁੱਲੇ ਦੀ ਰੇਡ ਪੈ ਰਹੀ ਹੈ ਤੇ ਰੁਪਿੰਦਰ ਵੀਰ ਗੱਲ ਕਰਦਾ ਹੋਇਆ।
ਦੁੱਲਾ, ਦੁੱਲਾ, ਕਬੱਡੀ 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 ਕਬੱਡੀ, ਖੁਸ਼ੀ ਤੇ ਦੁੱਲਾ, ਖੁਸ਼ੀ ਤੇ ਦੁੱਲਾ, ਖੁਸ਼ੀ ਤੇ ਦੁੱਲਾ। ਆਹ ਟੱਕਰ ਅੱਜ ਘੁਮਾਣਾ ਦੇ ਵਿੱਚ ਵੀ ਪ੍ਰਸਿੱਧ ਹੈ, ਕਦੇ ਬੱਗੇ ਪਿੰਡ ਵਾਲੇ ਤੇ ਦੁੱਲੇ। ਮੇਰੇ ਵੀਰੋ, ਦੁੱਲੇ ਦੀਆਂ ਗੱਲਾਂ ਤੇ ਖੁਸ਼ੀ ਦੁੱਗਾਂ ਦੀ ਟੱਕਰ ਕਹਿੰਦੇ ਦੁਨੀਆ ਅੱਜ ਵੀ ਮਿਸ ਕਰਦੀ ਹੈ। ਮੈਚ ਹੁੰਦਾ ਸਰਹਾਲਾ ਰਣੂਆ ਤੇ ਸ਼ਾਹਕੋਟ ਦਾ ਤੇ ਦੁਨੀਆ ਅੱਡੀਆਂ ਚੱਕ ਚੱਕ ਕੇ ਮੈਚ ਵੇਖਦੀ। ਕੋਈ ਸਮਾਂ ਸੀ ਮੈਚ ਹੁੰਦਾ ਮੀਰੀ ਪੀਰੀ ਦੇ ਪੱਤੋ ਦਾ, ਦੁਨੀਆ ਅੱਡੀਆਂ ਚੱਕ ਚੱਕ ਕੇ ਮੈਚ ਵੇਖਦੀ। ਕੋਈ ਸਮਾਂ ਸੀ ਮੈਚ ਹੁੰਦਾ ਦਸ਼ਮੇਸ਼ ਨਕੋਦਰ ਦਾ ਨਾਰਵੇ ਦੀ ਟੀਮ ਦੇ ਨਾਲ ਤੇ ਦੁਨੀਆ ਕਹਿੰਦੇ ਅੱਡੀਆਂ ਚੱਕ ਚੱਕ ਵੇਖਦੀ। ਕੋਈ ਸਮਾਂ ਸੀ ਮੈਚ ਹੁੰਦਾ ਪੈਲਸੂ ਤੇ ਬਿਜਲੀ ਬੋਰਡ ਦਾ, ਦੁਨੀਆ ਅੱਡੀਆਂ ਚੱਕ ਚੱਕ ਵੇਖਦੀ, ਇਹ ਯਾਦਗਾਰੀ ਮੈਚ ਨੇ। ਪਰ ਦੌਣ ਕਲਾਂ ਵਾਲਾ ਹੈਪੀ ਯਾਦਗਾਰੀ ਜੱਫਾ ਲਾ ਕੇ ਆਪਣੀ ਟੀਮ ਲਈ ਇੱਕ ਲੱਖਾਂ ਦੇ ਨੰਬਰ ਦਾ ਵਾਧਾ ਕਰ ਗਿਆ। ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਫੇਰ ਸੁੱਖਾ ਬਨੂੜ ਵਾਲਾ।
ਵਾਹ, ਉਹ ਕਹਿੰਦੇ ਸੁੱਖਾ ਵਾਧਾ ਹੋਇਆ ਰੇਡ ਪਾਉਣ ਜੋ ਉਧਰ ਕਹਿੰਦੇ ਗੁਰਸੱਜਣ ਘੁਮਾਣ ਹੈ, ਸਾਡੀ ਜ਼ਿੰਦਗੀ ਦਾ ਬੜਾ ਪਿਆਰਾ ਵੀਰ ਹੈ। ਲੈ ਵੀ ਸੱਜਣਾ, ਕੀ ਹਾਲ ਚਾਲ ਹੈ? ਖੁਸ਼ ਹੈ ਕਿ ਜੇ ਸੱਜਣਾ ਦੇ ਸੱਜਣ ਬਣੀਏ, ਸੱਜਣ ਬਣ ਕੇ ਰਹੀਏ। ਔਰ ਕਹਿੰਦੇ ਪ੍ਰਧਾਨਗੀ ਕਰਦੇ ਵੱਡੇ ਮਾਣ ਨੇ, ਪਰ ਸਾਹਮਣੇ ਵੇਖਾਂਗੇ ਜਲਾਲ ਸਾਹਿਬ ਆ ਤਾਂ ਐਂ ਲੱਗਦਾ ਵੀ ਮੈਚ ਜੱਫਿਆਂ ਤੇ ਹੀ ਚੱਲੀ ਜਾਂਦਾ ਹੈ, ਕਦੇ ਇੱਧਰ ਜੱਫਾ, ਕਦੇ ਇੱਧਰ ਜੱਫਾ। ਹਾਂ ਅਮਨ ਜੀ, ਦੱਸ ਸਕਦੇ ਹੋ ਵੀ ਕਿੰਨੇ ਜੱਫੇ ਹੋ ਗਏ ਹੁਣ ਤੱਕ ਆ ਮੈਚ ਦੇ ਵਿੱਚ? ਕਾਊਂਟ ਕਰਕੇ ਦੱਸਿਓ। ਅਗਲੀ ਕਬੱਡੀ ਮੁੰਡਾ ਲਵਲੀ ਕਿੰਨੇ? ਵਾਹ ਜੀ ਵਾਹ ਰੁਪਿੰਦਰਾ, ਗਿਆਰਾਂ ਜੱਫੇ ਹੋ ਗਏ ਆ ਮੈਚ ਹੁਣ ਤੱਕ।
ਗਿਆਰਾਂ ਜੱਫੇ, ਗਿਆਰਵਾਂ ਤੇ ਬਾਰ੍ਹਵਾਂ ਜੱਫਾ ਕੌਣ ਲਾਵੇਗਾ? ਗੱਲ ਸਮੇਂ ਦੀ ਹੈ ਤੇ ਪੁਆਇੰਟ ਜਿਹੜਾ ਹੈ ਰੇਡਰ ਦੇ ਹਿੱਸੇ ਹੈ। ਪਟਾਲ ਵਾਲਾ ਮੋਹਣਾ ਸਾਡੀ ਜ਼ਿੰਦਗੀ ਦਾ ਮਾਣ ਹੈ, ਉਹ ਵੀ ਚੇਚੇ ਤੌਰ ਤੇ ਜਸ਼ਨ ਨੂੰ ਨਹੀਂ ਪੁੱਜੇ ਹੈ। ਔਰ ਸਾਰੇ ਵੀਰ, ਸਾਰੇ ਭਰਾ, ਲੈ ਵੀ ਖੰਨੇ ਵਾਲਿਆ ਦੋ ਹਜ਼ਾਰ ਪੱਚੀ ਦੇ ਵਿੱਚ ਮਾਣੂਕੇ ਵਾਲੇ ਜੀਵਨ ਅਜੂਬੇ ਦਾ ਸਾਰੇ ਭਰਾ ਰਲ ਕੇ ਸਕਾਰਪੀਓ ਗੱਡੀ ਦੇ ਨਾਲ ਮਾਣ ਸਨਮਾਨ ਕਰਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਦੱਸਾਂਗੇ ਵੀ ਉਹ ਕਿਹੜਾ ਮੇਲਾ ਹੋਵੇਗਾ ਤੇ ਕਿਹੜੇ ਕਿਹੜੇ ਸਹਿਯੋਗੀ ਵੀਰ ਹੋਣਗੇ। ਕਬੱਡੀ ਦਾ ਅਜੂਬਾ ਮਾਣੂਕੇ ਗਿੱਲ ਵਾਲਾ ਜੀਵਨ ਸਕਾਰਪੀਓ ਗੱਡੀ ਦੇ ਨਾਲ ਮਾਨਿਆ ਸਨਮਾਨਿਆ ਜਾਵੇਗਾ। ਲਓ ਦੁੱਲੇ ਮਾਮੂਪੁਰੀਏ ਦੀ ਪਈ ਹੋਈ ਰੇਡ, ਹੁਣ ਚਾਰਾਂ ਦੇ ਵਿੱਚੋਂ ਕੌਣ ਇਸ ਵੇਲੇ? ਕੀਤੀ ਕੋਸ਼ਿਸ਼, ਕੋਸ਼ਿਸ਼ ਕਰਨ ਵਾਲਿਆਂ ਦੀ ਕਦੇ ਹਾਰ ਨਹੀਂ ਹੁੰਦੀ, ਬਿਨਾਂ ਗੱਲ ਤੋਂ ਕਹਿੰਦੇ ਜੈ ਜੈਕਾਰ ਨਹੀਂ ਹੁੰਦੀ। ਚੱਲ ਵੀ ਲਵਲੀ, ਪਾ ਵੀ ਕਬੱਡੀ। ਲੈ ਵੀ ਗੋਗੋ, ਲੈ ਵੀ ਕੁਲਵੀਰ ਸਿੰਘ, ਮਿਹਨਤ ਕਰਨੀ ਪੈਣੀ ਹੈ, ਸੀਜ਼ਨ ਲੰਬਾ ਹੈ ਜਵਾਨੋ, ਥੋੜੀ ਰੈਸਟ ਕਰ ਲਓ, ਆਉਣ ਵਾਲਾ ਸੀਜ਼ਨ ਵੱਡਾ ਹੈ। ਔਰ ਸਾਹਮਣੇ ਵੇਖਣਾ ਵੀ ਇਸ ਵੇਲੇ ਪਿੰਦਰ ਫੇਰ ਕਹਿੰਦੇ ਕਰਦਾ ਕੋਸ਼ਿਸ਼ ਦਿਉਰੇ ਵਾਲਾ, ਔਰ ਦੂਜੇ ਪਾਸੇ ਲਵਲੀ। ਆ ਰੱਤਾ ਥੇਹ ਦੀ ਧਰਤੀ ਮੇਰੇ ਮਿੱਤਰੋ ਚੜ੍ਹਦੀ ਜੀ ਰੇਸ, ਮੁੱਛ ਫੁੱਟ ਗੱਭਰੂ ਹੈ, ਮੁੱਛ ਫੁੱਟ ਗੱਭਰੂ ਹੈ। ਆਹ ਪਰ ਦੂਜੇ ਪਾਸੇ ਕਹਿੰਦੇ ਬਿੰਦਰ ਸਿਰੇ ਦਾ ਖਿਡਾਰੀ, ਸਿਰੇ ਦਾ ਜੱਫਾ ਲਾਊ ਕਿ ਨਹੀਂ? ਗੱਲ ਸਮੇਂ ਦੀ ਤੇ ਪੁਆਇੰਟ ਜਿਹੜਾ ਉਹ ਜਾਫੀ ਦੇ ਹਿੱਸੇ ਹੈ। ਪਿੱਛੇ ਕਹਿੰਦੇ ਸੇਵਕ ਝਾੜੋਂ ਵਾਲਾ ਵੀ ਆ ਗਿਆ, ਖੇਡਿਆ ਪੰਜਾਬ ਸਪੋਰਟਸ ਕਲੱਬ ਐਮਸਟਰਡਮ ਦੀ ਟੀਮ ਵੱਲੋਂ, ਸਿਰੇ ਦਾ ਪ੍ਰਦਰਸ਼ਨ ਕੀਤਾ। ਚੱਲਦਾ ਹੋਇਆ ਮੈਚ ਸਮਾਪਤ ਹੈ। ਮੇਰਾ ਖਿਆਲ ਆ ਵੀ ਬਨੂੜ ਦੀ ਟੀਮ ਇਸ ਮੈਚ ਦੀ ਜੇਤੂ ਟੀਮ ਰਹੀ ਹੈ।
ਜੇਤੂ। ਆਪਾਂ
ਬਨੂੜ ਜਿਹੜੀ ਹੈ ਭੂਲਣ ਦੇ ਨਾਲ ਸੈਕੰਡ ਸੈਮੀਫਾਈਨਲ ਮੈਚ ਖੇਡੂਗੀ।
ਸਰਦਾਰ ਹਰਜਿੰਦਰ ਸਿੰਘ ਜੀ ਛੋਟਾ ਸਰਪੰਚ ਰਾਊ ਮਾਜੀ ਦਾ ਆਪਣਾ ਸਨਮਾਨ ਲੈ ਜਾਓ ਜੀ।
ਹੁਣ ਆਪਾਂ ਨੰਬਰ ਜਿਹੜੇ ਬੋਲਦੇ ਜੀ, ਕਿੰਨੇ ਕਿੰਨੇ ਨੰਬਰ ਹੈ? ਰੱਤਾ ਰੱਤਾ ਥੇ ਦੀ ਟੀਮ ਦੇ ਨੰਬਰ ਜਿਹੜੇ ਆ ਸਾਢੇ ਅੱਠ ਤੇ ਬਨੂੜ ਦੀ ਟੀਮ ਦੇ ਨੰਬਰ ਨੇ ਜੀ, ਇਹਨੂੰ ਡਬਲ ਕਰ ਦਿਓ, ਸੋਲਾਂ ਨੰਬਰ ਦੇ ਕਹਿੰਦੇ ਬਨੂੜ ਦੀ ਟੀਮ ਦੇ। ਕਾਲਾ ਪੁਲਸੀਆ ਕਹਿੰਦੇ।